ਪੁਲਿਸ ਨੇ ਪੰਜਾਬ ਦੇ ਜ਼ੀਰਕਪੁਰ ਦੇ ਸ਼ਿਵਾ ਐਨਕਲੇਵ ਵਿੱਚ ਲੁਧਿਆਣਾ ਦੇ ਏ ਸ਼੍ਰੇਣੀ ਦੇ ਗੈਂਗਸਟਰ ਲਵਿਸ਼ ਗਰੋਵਰ ਦਾ ਮੁਕਾਬਲਾ ਕੀਤਾ। ਜ਼ਖਮੀ ਗੈਂਗਸਟਰ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਐਸਪੀ ਦਿਹਾਤੀ ਮਨਪ੍ਰੀਤ ਸਿੰਘ ਦੇ ਅਨੁਸਾਰ ਲਵਿਸ਼ ਲੁਧਿਆਣਾ ਦਾ ਰਹਿਣ ਵਾਲਾ ਹੈ ਤੇ ਜ਼ੀਰਕਪੁਰ ਵਿੱਚ ਕਿਰਾਏ ਦੇ ਫਲੈਟ ਵਿੱਚ ਰਹਿ ਰਿਹਾ ਸੀ। ਮੁਲਜ਼ਮ ਖਿਲਾਫ ਕਤਲ, ਡਕੈਤੀ ਅਤੇ ਅਸਲਾ ਐਕਟ ਸਮੇਤ 10 ਤੋਂ ਵੱਧ ਅਧਿਕਾਰਿਤ ਮਾਮਲੇ ਦਰਜ ਸਨ। ਐਸਪੀ ਮਨਪ੍ਰੀਤ ਸਿੰਘ ਦੇ ਅਨੁਸਾਰ ਪੁਲਿਸ ਨੇ ਸ਼ਿਵਾ ਐਨਕਲੇਵ ਵਿੱਚ ਲਵਿਸ਼ ਦੇ ਲੁਕੇ ਹੋਣ ਬਾਰੇ ਗੁਪਤ ਸੂਚਨਾ ਮਿਲੀ, ਜਿਸ ਤੋਂ ਬਾਅਦ ਵਿਸ਼ੇਸ਼ ਟੀਮ ਨੇ ਇਲਾਕੇ ਨੂੰ ਘੇਰ ਲਿਆ। ਜਦੋਂ ਫਲੈਟ ਦਾ ਦਰਵਾਜ਼ਾ ਖੜਕਾਇਆ ਗਿਆ ਤਾਂ ਉਹ ਪੁਲਿਸ ਨੂੰ ਦੇਖ ਕੇ ਹੈਰਾਨ ਰਹਿ ਗਿਆ। ਉਸਨੇ ਪਿਸਤੌਲ ਚੁੱਕੀ ਅਤੇ ਪੁਲਿਸ ਤੇ ਤਿੰਨ ਗੋਲੀਆਂ ਚਲਾਈਆਂ। ਜਵਾਬ ਵਿੱਚ ਪੁਲਿਸ ਨੇ ਸਾਵਧਾਨੀ ਨਾਲ ਗੋਲੀਬਾਰੀ ਕੀਤੀ, ਜੋ ਲਵਿਸ਼ ਦੀ ਲੱਤ ਵਿੱਚ ਲੱਗੀ, ਜਿਸ ਕਾਰਨ ਗਰੋਵਰ ਜ਼ਖਮੀ ਹੋ ਗਿਆ ਤੇ ਉਸ ਨੂੰ ਮੌਕੇ ਤੋਂ ਹੀ ਫੜ ਲਿੱਤਾ ਗਿਆ। ਪੁਲਿਸ ਨੇ ਉਸ ਦੀ ਤਲਾਸ਼ੀ ਲਈ ਅਤੇ ਤਿੰਨ ਗੈਰ ਕਾਨੂੰਨੀ ਹਥਿਆਰ ਤੇ ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ। ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਕਿ ਗਰੋਵਰ ਕਤਲ, ਡਕੈਤੀ ਅਤੇ ਜਬਰਨ ਵਸੂਲੀ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਸਰਗਰਮੀ ਨਾਲ ਸ਼ਾਮਲ ਸੀ। ਉਹ ਅਪਰਾਧ ਕਰਨ ਲਈ ਜ਼ੀਰਕਪੁਰ ਪਹੁੰਚਿਆ। ਪੁੱਛਗਿੱਛ ਤੋਂ ਬਾਅਦ ਘਟਨਾ ਦੇ ਵੇਰਵੇ ਵੀ ਪ੍ਰਾਪਤ ਕੀਤੇ ਜਾਣਗੇ। ਮੁਕਾਬਲੇ ਵਿੱਚ ਜ਼ਖਮੀ ਹੋਣ ਤੋਂ ਬਾਅਦ ਗਰੋਵਰ ਨੂੰ ਤੁਰੰਤ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਤੇ ਉਸ ਦਾ ਇਲਾਜ ਚੱਲ ਰਿਹਾ ਹੈ। ਪੁਲਿਸ ਅਧਿਕਾਰੀ ਅਨੁਸਾਰ ਪੁੱਛਗਿੱਛ ਤੋਂ ਬਾਅਦ ਕਈ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਲਵਿਸ਼ ਗਰੋਵਰ ਦਾ ਨਾਮ ਪੰਜਾਬ ਅਤੇ ਹਰਿਆਣਾ ਵਿੱਚ ਕਈ ਗੰਭੀਰ ਅਪਰਾਧਾਂ ਵਿੱਚ ਸ਼ਾਮਲ ਰਿਹਾ ਹੈ। ਪੁਲਿਸ ਅਨੁਸਾਰ ਉਹ ਲੰਬੇ ਸਮੇਂ ਤੋਂ ਅਪਰਾਧ ਦੀ ਦੁਨੀਆ ਵਿੱਚ ਸਰਗਰਮ ਸੀ ਅਤੇ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਸੀ।
ਇੱਥੇ ਸਾਡੇ ਜਿਹੜੇ ਸੀਐਮ ਸਾਹਿਬ, ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਹੇਠ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ, ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਤੇ ਐਨਡੀਪੀਐਸ ਐਕਟ ਦੇ ਖਿਲਾਫ ਚੱਲ ਰਹੀ ਹੈ। ਉਹਦੇ ਤਹਿਤ ਹੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਇੱਕ ਲਵੀਸ਼ ਗਰੋਵਰ ਨਾਮ ਦਾ ਵਿਅਕਤੀ ਹੈ, ਜੋ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ ਔਰ ਜੋ ਕਿ ਕਾਫੀ ਡੇਂਜਰਸ ਹੈ, ਜਿਹਦੇ 'ਤੇ ਪਹਿਲਾਂ ਵੀ 12 10 ਦੇ ਕਰੀਬ ਪਰਚੇ ਦਰਜ ਨੇ, ਜੋ ਸਾਡੇ ਰਿਕਾਰਡ 'ਚ ਸਾਨੂੰ ਪਤਾ ਲੱਗੇ ਨੇ ਵੀ 10 ਦੇ ਕਰੀਬ ਪਰਚੇ ਨੇ, ਜਿਹੜੇ ਕਿ ਉਹ ਸਾਰੇ ਹੀ ਕਾਫੀ ਹੀਨੀਅਸ ਕ੍ਰਾਈਮ ਦੇ ਨੇ, ਕੋਈ murder, attempt to murder, NDPS Act ਦੇ ਅਤੇ ਆਰਮਸ ਐਕਟ ਦੇ ਉਹਦੇ ਉੱਪਰ ਪਰਚੇ ਦਰਜ ਨੇ। ਵੀ ਉਹ ਇੱਥੇ ਲੁਕ ਛਿਪ ਕੇ ਰਹਿ ਰਿਹਾ ਹੈ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈ। ਪੁਲਿਸ ਨੇ ਇੱਥੇ ਕਾਰਵਾਈ ਕਰਦੇ ਹੋਏ ਜਦੋਂ ਇਹਦੇ ਇੱਥੇ ਆ ਕੇ ਰੇਕੀ ਕਰਕੇ ਇਹਦੇ ਆਪਣਾ ਇਹਨੂੰ ਵੈਰੀਫਾਈ ਕਰਨ ਵਾਸਤੇ ਆਏ, ਇਹਨੇ ਪਹਿਲਾਂ ਤਾਂ ਦਰਵਾਜ਼ਾ ਨਹੀਂ ਖੋਲ੍ਹਿਆ। ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਿਆ ਵੀ ਪੁਲਿਸ ਹੈ, ਤਾਂ ਇੱਕਦਮ ਭੱਜ ਕੇ ਇਹਨੇ ਆਪਣੇ ਰੂਮ 'ਚ ਗਿਆ। ਰੂਮ 'ਚ ਜਾ ਕੇ ਇਹਨੇ ਆਪਣੇ ਵੈਪਨਸ ਤੋਂ, ਜਿਹੜੇ ਇਹਦੇ ਕੋਲ ਵੈਪਨ ਸੀਗੇ, ਉਹਦੇ ਤੋਂ ਇਹਨੇ ਤਿੰਨ ਫਾਇਰ ਕੀਤੇ, ਜਿਹੜੇ ਕਿ ਸਾਨੂੰ ਹਾਲੇ ਤੱਕ ਤਿੰਨ ਖੋਲ ਮਿਲੇ ਨੇ। ਤਿੰਨ ਫਾਇਰ ਸਾਡੇ ਹਾਲੇ ਤੱਕ ਸਾਹਮਣੇ ਨੋਟਿਸ ਆਏ ਨੇ, ਤਿੰਨ ਫਾਇਰ ਇਹਨੇ ਕੀਤੇ ਨੇ। ਤੇ ਪੁਲਿਸ ਨੇ ਆਪਣੇ ਬਚਾਅ ਵਾਸਤੇ ਇਹਨੂੰ ਪਹਿਲੋਂ ਤਾਂ ਸਰੈਂਡਰ ਕਰਨ ਲਈ ਕਿਹਾ ਸੀਗਾ, ਬਾਅਦ 'ਚ ਜਦੋਂ ਇਹਨੇ ਫਾਇਰ ਕੀਤਾ ਤਾਂ ਬਚਾਅ ਵਾਸਤੇ ਪੁਲਿਸ ਨੇ ਵੀ ਜਦੋਂ ਰਿਟੈਲੀਏਟਰੀ ਫਾਇਰ ਕੀਤਾ ਤੇ ਲੈਗ ਸ਼ਾਟ ਇੰਜਰੀ ਹੋਈ ਹੈ ਇਹਦੇ, ਜੋ ਇਹਨੂੰ ਡੇਰਾਬੱਸੀ ਦੇ ਹਸਪਤਾਲ 'ਚ ਦਾਖਲ ਕਰਾਇਆ ਗਿਆ ਫਰਦਰ ਫਸਟ ਏਡ ਵਾਸਤੇ। ਤੇ ਜੋ ਇਹਨਾਂ ਤੋਂ ਦੇਖਿਆ ਗਿਆ, ਜਦੋਂ ਔਨ ਇੰਸਪੈਕਸ਼ਨ ਦੇਖਿਆ ਗਿਆ ਵੀ ਇਹਦੇ ਕੋਲ ਤਿੰਨ ਵੈਪਨ ਸੀਗੇ ਇੱਥੇ ਮੌਜੂਦਾ, ਤਿੰਨੋਂ ਹੀ ਇਲੀਗਲ ਵੈਪਨ ਦਿਖ ਰਹੇ ਨੇ ਜੋ ਪਹਿਲੀ ਨਜ਼ਰ ਦੇ ਵਿੱਚ ਦੇਖੀਏ ਤਾਂ। ਇੱਕ 30 ਹੈ, ਗਲੌਕ ਹੈ ਤੇ ਇੱਕ ਕੁਝ ਦੂਸਰਾ ਵੈਪਨ ਹੈ। ਤੇ ਹੋਰ ਕਾਫੀ ਸ਼ੱਕੀ ਸਮਾਨ ਇਹਦੇ ਫਲੈਟ 'ਚੋਂ ਮਿਲਿਆ ਹੈ ਤੇ ਕਾਫੀ ਇਹਦੀ ਜਿਹੜੀ ਗਤੀਵਿਧੀ ਉਹ ਵੀ ਸ਼ੱਕੀ ਸੀਗੀ ਇੱਥੇ। ਤੇ ਬਾਕੀ ਇਨਵੈਸਟੀਗੇਸ਼ਨ, ਐਫਆਈਆਰ ਲੌਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਜੋ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ।